ਸਾਸੰਕ ਜੀ ਮੇਰੇ ਬਿਲਕੁਲ ਨਾਲ ਲੱਗੀ ਹੋਈ ਵੀਡੀਓ ਮੈਂ ਸਿਰਫ ਕੰਮ ਤੋਂ ਹਟ ਕੇ ਘਟੀ 'ਚ ਬੈਠਾ ਸੀ ਤੇ ਮੋਰੇ ਮੇਰੇ ਵੀਡੀਓ ਹੋ ਗਈ। ਜਾਣੀ ਕਿ ਅਸੀਂ ਇੱਥੇ ਤੱਕ ਗਰ ਚੁੱਕੇ ਹਾਂ ਗੁਰੂ ਦੀ ਮਰਿਆਦਾ ਦਾ ਸਬਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 31 ਰਾਗ। ਤੇ ਮੈਨੂੰ ਲੱਗਦਾ ਆ ਕਿ ਜਿਹੜੇ ਸਤਗੁਰ ਨਾਮਦੇਵ ਜੀ ਜਿਉ ਜਿਉ ਨਾਮਾ ਹਰ ਗੁਣ ਉਚਰੈ ਭਗਤ ਜਨੋ ਕਾ ਦੇਹ ਰਾ ਫਿਰੈ। ਫਕਤ ਇਹਦਾ ਮਤਲਬ ਇਹ ਕਿ ਇਰਤੀ ਲੋਕ ਸੀ ਜਿਨ੍ਹਾਂ ਦੇ ਨਾਲ ਵਧਿਕੀ ਹੁੰਦੀ ਸੀ ਉਹਨਾਂ ਦਾ ਮਨ ਫਿਰ ਗਿਆ ਮਨ ਫਿਰਕੇ ਤੇ ਉਹ ਕ੍ਰਾਂਤੀਕਾਰੀ ਲੋਕ ਪ੍ਰਗਟ ਹੋਏ ਪਰ ਅੱਜ ਸੈਬਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਤੇ ਧੰਦਾ ਕਰਨ ਵਾਲੇ ਲੋਕ ਗੋਲਕਾ ਖਾਣ ਵਾਲੇ ਲੋਕ ਗੋਲਕਾ ਚੋਰ ਮੈਂ ਨਹੀਂ ਕਹਿ ਰਹੇ ਹਾਂ ਧਿਆਨ ਨਾਲ ਸੁਣਿਓ ਕੀ ਕਹਿ ਰਹੀ ਹੈ ਕੀ ਕਹਿ ਰਿਹਾ ਭਾਈ ਸਾਹਿਬ ਗੋਲਕਾ ਖਾਣ ਵਾਲੇ ਲੋਕ ਗੁਰੂ ਨੂੰ ਬਦਨਾਮ ਕਿੱਦਾ ਕਰਦੇ ਨੇ ਆਹ ਸਾਰੇ ਸਰਵਨ ਕਰਦੇ ਆ ਵਾਇਰਲ ਵੀਡੀਓ ਤੇ ਤਿਆਰ ਕਰਿਓ ਬੱਤ ਬੱਦੇ ਨੂੰ ਸ਼ੇਅਰ ਕਰਿਓ ਲੋਕਾਂ ਨੂੰ ਪਤਾ ਲੱਗੇ ਕਿ ਗੁਰੂ ਘਰਾਂ ਦੀ ਗੋਲ ਕਾ ਲੜਾਈ ਆ ਬਾਣੀ ਦੀ ਕੋਈ ਲੜਾਈ ਨਹੀਂ ਕਿਉਂਕਿ ਬਾਣੀ ਪੜਦੇ ਕੋਈ ਨਹੀਂ ਸਿਰਫ ਨਿਕਾਣਾ ਦੀ ਗੋਲਕ ਤੇ ਆ ਕੋਟਾਵੇਂ ਗੁਰੂ ਕਰਨੇ ਜਿਹੜੇ ਬੱਚੇ ਹੋਏ ਨੇ ਨੇ ਤਾਂ ਇਹ ਰੋਗ ਸਾਰੇ ਪਾਸੇ ਫੈਲਿਆ ਹੋਇਆ ਕਿਉਂ ਮਾਇਆ ਦਾ ਰੋਗ ਆ ਗੁਰੂ ਸਾਹਿਬ ਕਹਿੰਦੇ ਜਿਹੜਾ ਮਾਇਆ ਦੇ ਵਿੱਚ ਗ੍ਰਸਤ ਹੋ ਜਾਂਦੇ ਨਾ ਉਹਨੂੰ ਗੁਰੂ ਤਾਂ ਕੀ ਬੋਤ ਆਪਣੇ ਮਾਪੇ ਨੂੰ ਧੋਖਾ ਦੇ ਜਾਂਦਾ ਗੁਰੂ ਤਾਂ ਕੁਝ ਵੀ ਨਹੀਂ ਹੁੰਦਾ ਸਮਾਂ ਅਨੁਵਾਦ ਸੁਣੋ ਕੀ ਕਹਿੰਦੇ ਆ ਭਾਈ ਸਾਹਿਬ ਬੋਲਾਂਗੇ ਤੁਸੀਂ ਗੋਲਖੋਰਾ 1.5 ਸਾਲ ਤੋਂ ਹਿਸਾਬ ਨਹੀਂ ਦਿੱਤਾ ਬੜਾ ਵੀਰੋ ਤੂੰ ਗੋਲੀਆਂ ਮਾਰਨੀਆਂ ਧਮਕੀਆਂ ਦੇਣੇ ਹੋਣਾ ਮਾਰਾ ਗੋਲੀਆਂ ਖੜੇ ਆ ਉਹ ਗੁੰਡੀ ਵਾਲਾ ਵੀ ਕਹਿੰਦੇ ਗੋਲੀਆਂ ਮਾਰਨੀ ਬੰਦਾ ਮਾਰਨਾ ਅਸੀਂ ਖੜੇ ਆ ਉਹ ਤੁਸੀਂ ਕੋਈ ਨਹੀਂ ਕੋਈ ਨਾਲੇ ਹੋਰ ਹੀ ਕੋਈ ਸਾਡੇ ਕੋਲ ਨਹੀਂ ਗੋਲੀਆਂ ਮਾਰਦੇ ਸਾਡੇ ਕੋਲ ਬਾਤ ਕਰਾਈ ਕੋਈ ਨਹੀਂ ਨਾ ਨੂੰ ਮਾਰਨਾ ਨਹੀਂ ਨਹੀਂ ਅਸੀਂ ਮਾਰੇ ਨਹੀਂ ਹੈ ਪੈਗਾਨੀ ਨਹੀਂ ਚੁੱਕੇ ਆ ਮਾਰਾ ਕੋਈ ਨਹੀਂ ਪਤਾ ਨਹੀਂ ਬਹੁਤ ਚੋਰਾ ਚੁੱਕੇ ਆ ਬੋਲ ਬਕਵਾਦੀ ਤੇ ਤਾਢੇ ਸੰਗਿਆ ਉਹ ਕੋਈ ਨਹੀਂ ਸਾਚ ਹੁਣ ਲੱਗੀ ਬਕਵਾਸ ਅੱਗੇ ਹੱਥ ਚੋੜ ਕੇ ਮਾਰਦੇ ਰਹੇ ਪਾਪੇ ਦਿੱਤਾ ਐਸੀ ਲੱਗੇ ਬਕਵਾਸ ਹੋ ਗਿਆ ਮਨ ਕੋ ਨਾਲ ਟੁੱਟੀਆਂ ਨਾਲ ਬੋਲ ਬਹੁਤ ਸੰਸਾਰ ਹੋਣੋ ਨੋ ਨੋ ਆ ਕੇ ਆਉਣੇ ਤੇ ਆਉਣੇ ਦੇ ਕਰਕੇ ਬਹੁਤ ਸਮਾਗਮ ਪੈਸੇ ਜੇ ਸਮਾਗਮ ਦਾ ਤੁਹਾਨੂੰ ਫਿਕਰ ਸੀ 3:00 ਤੇ 4:00 ਵਜੇ ਦੇ ਅਸੀਂ ਬੈਠੇ ਆ ਤੁਸੀਂ ਕੋਲ ਕੇ ਕਹਿੰਦੇ ਕਿਉਂ ਨਹੀਂ असली लड़ने तो से आए बोल के किंडा हैं अब इस बारे में चल लड़ने आए हैं और क्या क्या करने आए हैं चार वायरसी सेवातेहो बहुत सारे तो आते हैं बाहर लेट कर कहाँ से चलने नहीं चलो समझिए जो आप बोल रहे हो मच्छी के बाहर सारे खड़े सी हाँ तानु की पाला सी सी गोल्डनी खड़े हैं हाँ दस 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 बा� ਅਸੀਂ ਮੈਂ ਕਿਤੇ ਬੋਲਾਂਗੇ ਤੁਸੀਂ ਗੋਲਕ ਚੋਰ 1.5 ਸਾਲ ਤੋਂ ਹਿਸਾਬ ਨਹੀਂ ਦਿੱਤਾ ਬਣਾ ਵੀਡੀਓ ਤੂੰ ਗੋਲੀਆਂ ਮਾਰਨੀ ਆ ਧਮਕੀਆਂ ਦੇਣੇ ਹੋਣਾ ਮਾਰਾਂ ਗੋਲੀਆਂ ਖੜੇ ਆ ਉਹ ਗੁੰਡੀ ਵਾਲਾ ਵੀ ਕਹਿੰਦੇ ਗੋਲੀਆਂ ਮਾਰਨੀ ਬੰਦਾ ਮਾਰਨਾ ਅਸੀਂ ਖੜੇ ਆ ਉਹ ਤੁਸੀਂ ਕੋਈ ਨਹੀਂ ਕੋਈ ਨਾਲ ਹੋਣੀ ਸਾਡੇ ਕੋਲ ਨਹੀਂ ਜੇ ਗੋਲੀਆਂ ਵਾਲੀਆਂ ਮਾਰਦੇ ਹੋਏ

ਆਰਾ ਗੋਲੀ ਨਹੀਂ ਨਹੀਂ ਅਸੀਂ ਮਾਰੇ ਨਹੀਂ ਪਾਇਗਾ ਨਹੀਂ ਜੁਗਏ ਆ ਮਾਰਾ ਗੋਲੀ ਨਹੀਂ ਗੋਲੀ ਤੁਸੀਂ ਕਹਿੰਦੇ ਜੁਗਏ ਆ ਬੋਲੀ ਆ ਸਾਵਣੀ ਤੇ ਤੁਹਾਡੇ ਸਾਹ ਹੋ ਗਿਆ ਹੋਰ ਕੋਈ ਸਾਹ ਹੋ ਗਿਆ ਸਾਡੀ ਸਾਡੀ ਬੁਕਵਾਸੀ ਨਹੀਂ ਅੱਗੇ ਖੋੜ ਕੇ ਮਾਰਦੇ ਮੌਕੇ ਆ ਐਸੀ ਮਾਰ ਨਹੀਂ ਬੁਕਵਾਸ ਹੋ ਗਿਆ ਮੈਂ ਨਕੋ ਨਾਲ ਦੁੱਧੀਆਂ ਨਾਲ ਗੋਲ ਬਹੁਤ ਦਸਾਰਾ ਗੋਣ ਨੋ ਨੋ ਵਾਟੋ ਨੋ ਨੋ ਵਾਟੋ ਬਹੁਤ ਸਾਰੇ ਹਾਂ ਮੈਂ ਸਮਝਾ